ਬੜੀ ਵਾਇਰਲ ਸੀ, ਮੀਂਹ ਪਵਾ ਦਿੱਤਾ ਸੀਗਾ।
ਹੂੰ
ਚਮਤਕਾਰ ਦੀ ਗੱਲ ਕਰਨ ਲੱਗਾ ਮੈਂ, ਕਰਾਮਾਤ ਦੀ।
ਹਾਂਜੀ।
ਸਾਫ਼ ਸ਼ਬਦਾਂ ਵਿੱਚ ਜੇ ਮੈਂ ਗੱਲ ਕਰਾਂ, ਸਿੱਖ ਧਰਮ ਦੇ ਵਿੱਚ ਚਮਤਕਾਰ ਹੋਏ ਨੇ ਜਾਂ ਹੁੰਦੇ ਨੇ ਜਾਂ ਹੈਗੇ ਨੇ?
ਦੇਖੋ, ਅਜੋਕੇ ਸਮੇਂ ਦੀ ਤਾਂ ਗੱਲ ਛੱਡ ਦਿਓ ਤੁਸੀਂ, ਪਰ ਜੇ ਪੁਰਾਤਨ ਸਮੇਂ ਦੀ ਗੱਲ ਕਰੀਏ ਨਾ, ਗੁਰੂ ਨਾਨਕ ਸਾਹਿਬ ਨੇ ਪੰਜਾ ਲਾ ਕੇ ਪਹਾੜ ਦਾ ਪੱਥਰ ਰੋਕਿਆ।
ਹੂੰ ਹੂੰ
ਪੱਥਰ ਸਾਹਿਬ ਗੁਰਦੁਆਰਾ ਅੱਜ ਵੀ ਹੈਗਾ, ਲੇਹ ਲਦਾਖ ਜਾਂਦੇ ਜਿਹੜੇ, ਠੀਕ ਹੈ।
ਹੈਗਾ
ਨਾਨਕ ਝੀਰਾ ਸਾਹਿਬ ਚਲੇ ਜਾਓ, ਉੱਥੇ ਚਰਨ ਰੱਖ ਕੇ ਮਹਾਰਾਜ ਨੇ ਗੰਗਾ ਬਹਾਤੀ, ਮਤਲਬ ਕਿ ਚਰਨਾਮ੍ਰਿਤ ਚੱਲ ਰਿਹਾ, ਅੱਜ ਵੀ ਕੰਟੀਨਿਊ ਚੱਲ ਰਿਹਾ, ਠੀਕ ਹੈ।
ਜੀ। ਅੱਜ ਵੀ ਉੱਥੇ ਹੈ ਜੀ। ਜੀ
ਔਰ ਜਿੱਥੋਂ ਸਾਰਾ ਬਿਦਰ ਸ਼ਹਿਰ ਉੱਥੋਂ ਪਾਣੀ ਪੀ ਰਿਹਾ।
ਜੀ
ਕੰਧ ਸਾਹਿਬ ਗੁਰਦੁਆਰਾ ਜਿੱਥੇ ਮਹਾਰਾਜ ਦੀ ਬਰਾਤ ਰੋਕੀ ਗਈ ਸੀ, ਉਹ ਅੱਜ ਵੀ ਕੰਧ ਖੜੀ ਹੈ, ਠੀਕ ਹੈ।
ਜੀ ਬਟਾਲੇ ਖੜੀ ਹੈ।
ਸਦੀਆਂ ਬੀਤ ਗਈਆਂ ਭਾਜੀ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਰੀਠੇ ਅੱਜ ਵੀ ਉਹ ਮਿੱਠੇ ਆ, ਸਾਰੀ ਦੁਨੀਆ ਦੇ ਰੀਠੇ ਕੌੜੇ ਆ, ਪਰ ਉਹ ਰੀਠੇ ਕਿਉਂ ਮਿੱਠੇ ਆ, ਹਨਾ?
ਹੂੰ
ਤੋ ਕਿਤੇ ਨਾ ਕਿਤੇ ਫਿਰ ਉਹ ਜਿਹੜਾ ਇੱਕ ਗੁਰਦੁਆਰਾ ਨਾਨਕ ਮੱਤਾ ਸਾਹਿਬ ਹੈ, ਜਿੱਥੇ ਉਹ ਦਰਖਤ ਸਿੱਧਾਂ ਨੇ ਸ਼ਕਤੀਆਂ ਨਾਲ ਉਡਾਇਆ ਤੇ ਮਹਾਰਾਜ ਨੇ ਇਦਾਂ ਇਸ਼ਾਰਾ ਕੀਤਾ ਤੇ ਉੱਥੇ ਹੀ ਰੁਕ ਗਿਆ, ਠੀਕ ਹੈ।
ਹੂੰ
ਤੋ ਇਹ ਜਿਹੜੀ ਸਹਿਜ ਕਲਾ ਤਾਂ ਵਰਤਦੀ ਰਹੀ ਹੈ, ਕਰਾਮਾਤ ਤਾਂ ਕਹਿਰ ਦਾ ਨਾਮ ਦਿੱਤਾ ਹੈ, ਠੀਕ ਹੈ।
ਹੂੰ ਹੂੰ
ਕਰਾਮਾਤ ਉੱਥੇ ਕਹਿਰ ਦਾ ਨਾਮ ਦਿੱਤਾ ਹੈ ਜਿੱਥੇ ਆਪਣੀ ਹਉਮੈ ਨੂੰ ਵਡਿਆਉਣ ਲਈ ਕਰਾਮਾਤ ਦਿਖਾਈ ਹੈ ਵੀ ਮੇਰੇ 'ਚ ਦੇਖੋ, ਜਿਵੇਂ ਸਿੱਧ ਜੋਗੀ ਕਰਦੇ ਹੁੰਦੇ ਸੀ ਵੀ ਆਹ ਮੇਰੇ 'ਚ ਕਲਾ, ਜਿੱਥੇ ਉਹਦੀ ਕੁਦਰਤ ਨੂੰ ਜਣਾਇਆ ਵੀ ਉਹ ਰੱਬ ਹੈਗਾ, ਵੀ ਸਿੱਧਾਂ ਨੂੰ ਕਹਿ ਤੁਸੀਂ ਹੰਕਾਰ ਵਿੱਚ ਨਾ ਆਵੋ, ਤੁਹਾਡੇ ਤੋਂ ਵੀ ਉੱਪਰ ਉਹ ਸ਼ਕਤੀ ਪਰਮੇਸ਼ਰ ਇੱਕ ਸ਼ਕਤੀ ਹੈ, ਉਹ ਚਾਹਵੇ ਤੇ ਤੁਹਾਡੀਆਂ ਕਰਾਮਾਤਾਂ ਇਹ ਰਿੱਧੀਆਂ ਸਿੱਧੀਆਂ ਉਹਦੇ ਮੂਹਰੇ ਕੁਝ ਨਹੀਂ ਹੈਗੀਆਂ।
ਹੂੰ ਜੀ ਜੀ ਹੂੰ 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 ਜੀ। ਹੂੰ
ਜਿੱਥੇ ਆਪਣੀ ਵਡਿਆਈ ਕੀਤੀ ਹੈ ਉਹ ਕਰਾਮਾਤ ਹਉਮੈ ਹੰਕਾਰ ਹੈ, ਉਹ ਕਹਿਰ ਹੈ। ਜਿੱਥੇ ਰੱਬ ਨੂੰ ਜਣਾਇਆ, ਝੂਠਾ ਮਾਣ ਤੋੜਿਆ ਦੂਜੇ ਦਾ, ਠੀਕ ਹੈ, ਉਹ ਕਰਾਮਾਤ ਸਹਿਜ ਕਲਾ ਉਹਨੂੰ ਕਹਿ ਸਕਦੇ ਹਾਂ ਆਪਾਂ, ਜਿਹੜੀ ਸੁਤੀ ਵਰਤਾਈ ਹੈ ਮਹਾਰਾਜ ਨੇ।
ਬੜੀ ਵਾਇਰਲ ਸੀ, ਮੀਂਹ ਪਵਾ ਦਿੱਤਾ ਸੀਗਾ।
ਹੂੰ
ਚਮਤਕਾਰ ਦੀ ਗੱਲ ਕਰਨ ਲੱਗਾ ਮੈਂ, ਕਰਾਮਾਤ ਦੀ।
ਹਾਂਜੀ।
ਸਾਫ਼ ਸ਼ਬਦਾਂ ਵਿੱਚ ਜੇ ਮੈਂ ਗੱਲ ਕਰਾਂ, ਸਿੱਖ ਧਰਮ ਦੇ ਵਿੱਚ ਚਮਤਕਾਰ ਹੋਏ ਨੇ ਜਾਂ ਹੁੰਦੇ ਨੇ ਜਾਂ ਹੈਗੇ ਨੇ?
ਦੇਖੋ, ਅਜੋਕੇ ਸਮੇਂ ਦੀ ਤਾਂ ਗੱਲ ਛੱਡ ਦਿਓ ਤੁਸੀਂ, ਪਰ ਜੇ ਪੁਰਾਤਨ ਸਮੇਂ ਦੀ ਗੱਲ ਕਰੀਏ ਨਾ, ਗੁਰੂ ਨਾਨਕ ਸਾਹਿਬ ਨੇ ਪੰਜਾ ਲਾ ਕੇ ਪਹਾੜ ਦਾ ਪੱਥਰ ਰੋਕਿਆ।
ਹੂੰ ਹੂੰ
ਪੱਥਰ ਸਾਹਿਬ ਗੁਰਦੁਆਰਾ ਅੱਜ ਵੀ ਹੈਗਾ, ਲੇਹ ਲਦਾਖ ਜਾਂਦੇ ਜਿਹੜੇ, ਠੀਕ ਹੈ।
ਹੈਗਾ
ਨਾਨਕ ਝੀਰਾ ਸਾਹਿਬ ਚਲੇ ਜਾਓ, ਉੱਥੇ ਚਰਨ ਰੱਖ ਕੇ ਮਹਾਰਾਜ ਨੇ ਗੰਗਾ ਬਹਾਤੀ, ਮਤਲਬ ਕਿ ਚਰਨਾਮ੍ਰਿਤ ਚੱਲ ਰਿਹਾ, ਅੱਜ ਵੀ ਕੰਟੀਨਿਊ ਚੱਲ ਰਿਹਾ, ਠੀਕ ਹੈ।
ਜੀ। ਅੱਜ ਵੀ ਉੱਥੇ ਹੈ ਜੀ। ਜੀ
ਔਰ ਜਿੱਥੋਂ ਸਾਰਾ ਬਿਦਰ ਸ਼ਹਿਰ ਉੱਥੋਂ ਪਾਣੀ ਪੀ ਰਿਹਾ।
ਜੀ
ਕੰਧ ਸਾਹਿਬ ਗੁਰਦੁਆਰਾ ਜਿੱਥੇ ਮਹਾਰਾਜ ਦੀ ਬਰਾਤ ਰੋਕੀ ਗਈ ਸੀ, ਉਹ ਅੱਜ ਵੀ ਕੰਧ ਖੜੀ ਹੈ, ਠੀਕ ਹੈ।
ਜੀ ਬਟਾਲੇ ਖੜੀ ਹੈ।
ਸਦੀਆਂ ਬੀਤ ਗਈਆਂ ਭਾਜੀ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਰੀਠੇ ਅੱਜ ਵੀ ਉਹ ਮਿੱਠੇ ਆ, ਸਾਰੀ ਦੁਨੀਆ ਦੇ ਰੀਠੇ ਕੌੜੇ ਆ, ਪਰ ਉਹ ਰੀਠੇ ਕਿਉਂ ਮਿੱਠੇ ਆ, ਹਨਾ?
ਹੂੰ।
ਤੋ ਕਿਤੇ ਨਾ ਕਿਤੇ ਫਿਰ ਉਹ ਜਿਹੜਾ ਇੱਕ ਗੁਰਦੁਆਰਾ ਨਾਨਕ ਮੱਤਾ ਸਾਹਿਬ ਹੈ, ਜਿੱਥੇ ਉਹ ਦਰਖਤ ਸਿੱਧਾਂ ਨੇ ਸ਼ਕਤੀਆਂ ਨਾਲ ਉਡਾਇਆ ਤੇ ਮਹਾਰਾਜ ਨੇ ਇਦਾਂ ਇਸ਼ਾਰਾ ਕੀਤਾ ਤੇ ਉੱਥੇ ਹੀ ਰੁਕ ਗਿਆ।
ਹੂੰ।
ਠੀਕ ਹੈ। ਤੋ ਇਹ ਜਿਹੜੀ ਸਹਿਜ ਕਲਾ ਤਾਂ ਵਰਤਦੀ ਰਹੀ ਹੈ, ਕਰਾਮਾਤ ਤਾਂ ਕਹਿਰ ਦਾ ਨਾਮ ਦਿੱਤਾ ਹੈ।
ਹੂੰ। ਹੂੰ।
ਠੀਕ ਹੈ, ਕਰਾਮਾਤ ਉੱਥੇ ਕਹਿਰ ਦਾ ਨਾਮ ਦਿੱਤਾ ਹੈ ਜਿੱਥੇ ਆਪਣੀ ਹਉਮੈ ਨੂੰ ਵਡਿਆਉਣ ਲਈ ਕਰਾਮਾਤ ਦਿਖਾਈ ਹੈ ਵੀ ਮੇਰੇ 'ਚ ਦੇਖੋ, ਜਿਵੇਂ ਸਿੱਧ ਜੋਗੀ ਕਰਦੇ ਹੁੰਦੇ ਸੀ ਵੀ ਆਹ ਮੇਰੇ 'ਚ ਕਲਾ, ਜਿੱਥੇ ਉਹਦੀ ਕੁਦਰਤ ਨੂੰ ਜਣਾਇਆ ਵੀ ਉਹ ਰੱਬ ਹੈਗਾ, ਵੀ ਸਿੱਧਾਂ ਨੂੰ ਕਹਿ ਤੁਸੀਂ ਹੰਕਾਰ ਵਿੱਚ ਨਾ ਆਵੋ, ਤੁਹਾਡੇ ਤੋਂ ਵੀ ਉੱਪਰ ਉਹ ਸ਼ਕਤੀ ਪਰਮੇਸ਼ਰ ਇੱਕ ਸ਼ਕਤੀ ਹੈ, ਉਹ ਚਾਹਵੇ ਤੇ ਤੁਹਾਡੀਆਂ ਕਰਾਮਾਤਾਂ ਇਹ ਰਿੱਧੀਆਂ ਸਿੱਧੀਆਂ ਉਹਦੇ ਮੂਹਰੇ ਕੁਝ ਨਹੀਂ ਹੈਗੀਆਂ।
ਹੂੰ। ਜੀ ਜੀ। ਹੂੰ। ਹੂੰ ਹੂੰ। ਹੂੰ। ਜੀ। ਹੂੰ।
ਜਿੱਥੇ ਆਪਣੀ ਵਡਿਆਈ ਕੀਤੀ ਹੈ ਉਹ ਕਰਾਮਾਤ ਹਉਮੈ ਹੰਕਾਰ ਹੈ, ਉਹ ਕਹਿਰ ਹੈ। ਜਿੱਥੇ ਰੱਬ ਨੂੰ ਜਣਾਇਆ, ਝੂਠਾ ਮਾਣ ਤੋੜਿਆ ਦੂਜੇ ਦਾ, ਠੀਕ ਹੈ, ਉਹ ਕਰਾਮਾਤ ਸਹਿਜ ਕਲਾ ਉਹਨੂੰ ਕਹਿ ਸਕਦੇ ਹਾਂ ਆਪਾਂ, ਜਿਹੜੀ ਸੁਤੀ ਵਰਤਾਈ ਹੈ ਮਹਾਰਾਜ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।